ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਦਿਨ ਸੰਡੇ ਦਾ। ਲਓ ਜੀ, ਦਿਨ ਦੀ ਸ਼ੁਰੂਆਤ ਆਪਾਂ ਨੇ ਕਰ ਲਈ ਅਜਵੈਣ, ਸੌਂਫ ਤੇ ਜੀਰੇ ਵਾਲੇ ਪਾਣੀ ਤੋਂ। ਇਹ ਮੇਰਾ ਦੇਖੋ, ਮੈਂ ਸਵੇਰ ਟਾਈਮ ਇਹ ਪੀਂਦੀ ਥੋੜ੍ਹੇ ਜਿਹੇ ਦਿਨਾਂ ਤੋਂ। ਦੇਖਦੇ ਹਾਂ ਜੀ, ਆਪਾਂ ਨੇ weight ਵਗੈਰਾ ਲੋਸ ਕਰਨਾ ਹੈ ਜੀ। ਇੱਧਰ ਘਰਦਿਆਂ ਲਈ ਆਪਾਂ ਨੇ ਬਣਾਤੀ ਜੀ ਚਾਹ। ਤੇ ਦੇਖੋ ਜੀ, ਉਸ ਤੋਂ ਬਾਅਦ ਆਪਾਂ ਨੇ ਧਰ ਲਏ ਜੀ ਆਲੂ, ਕਿਉਂਕਿ ਅੱਜ ਪਰੌਂਠੇ ਬਣਨੇ ਨੇ ਜੀ, ਸੰਡੇ ਹੈ ਜੀ। ਤੇ ਇੱਧਰ ਆਪਾਂ ਪਰੌਂਠਿਆਂ ਦੀ ਲੱਗੇ ਤਿਆਰੀ ਕਰਨ। ਤੇ ਲਓ ਜੀ, ਬਾਬਾ ਜੀ ਦਾ ਮੱਥਾ ਟੇਕ ਕੇ ਅੱਧੇ ਪੌਣੇ ਘੰਟੇ ਬਾਅਦ ਫਿਰ ਮੈਂ ਚਾਹ ਪੀਤੀ ਹੈ ਜੀ ਥੋੜ੍ਹੀ ਜਿਹੀ। ਚਾਹ ਪੀਣ ਤੋਂ ਬਾਅਦ ਆਪਾਂ ਨੇ ਸਾਰਾ ਘਰ ਕਲੀਨ ਕਰ ਲਿਆ। ਉਸ ਤੋਂ ਬਾਅਦ ਫਿਰ ਮੈਂ ਨਹਾਉਣ ਜਾਊਂਗੀ ਜੀ। ਸਾਰੇ ਸਾਫ਼ ਸਫਾਈ ਆਪਾਂ ਨੇ ਘਰ ਦੀ ਕਰਤੀ, ਇਸ ਕਰਕੇ ਦਿਖਾਇਆ ਤੁਹਾਨੂੰ ਜੀ ਕਿ ਵੀ ਹੈ ਨਾ, ਕਈ ਕਹਿ ਦਿੰਦੇ ਵੀ ਸਵੇਰੇ ਉੱਠ ਕੇ ਕੈਮਰਾ ਚੱਕ ਲੈਂਦੇ ਨੇ, ਇਹ ਇੱਦਾਂ ਨਹੀਂ ਅਸੀਂ ਕਰਦੇ। ਲਓ ਜੀ, ਇੱਧਰ ਆਪਾਂ ਨੇ ਬਾਬਾ ਜੀ ਦਾ ਪਾਠ ਲਾਤਾ ਸੁਖਮਨੀ ਸਾਹਿਬ ਜੀ ਦਾ। ਤੇ ਇੱਧਰ ਆਪਣੇ ਆਲੂ ਵੀ ਹੋ ਗਏ ਜੀ ਬੋਇਲ। ਬੋਇਲ ਹੋਣ ਤੋਂ ਬਾਅਦ ਆਪਾਂ ਇਹਨੇ ਇਹ ਬੇਟੀ ਬਣਾਊਗੀ ਜੀ। ਉਸ ਤੋਂ ਬਾਅਦ ਮੈਂ ਨਹਾਉਣ ਜਾਊਂਗੀ, ਨਹਾ ਕੇ ਆ ਕੇ ਆਪਾਂ ਪਰੌਂਠੇ ਬਣਾ ਖਾਂਦੇ ਹਾਂ। ਤੇ ਹੁਣ ਮੈਂ ਤੁਹਾਨੂੰ ਇੱਕ ਵਾਰੀ ਬਾਹਰ ਦਾ ਵਿਊ ਦਿਖਾ ਦੇਵਾਂ। ਆਪਣੇ ਧੁੱਪ ਆ ਗਈ ਜੀ, ਅੱਜ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀਗੀ ਜੀ ਸਾਰੀ ਦਿਹਾੜੀ। ਤੇ ਲਓ ਜੀ, ਸਵੇਰ ਦਾ ਟਾਈਮ ਹੋ ਗਿਆ ਜੀ ਤੇ ਠੰਡ ਵੈਸੇ ਬਹੁਤ ਹੈ ਜੀ, ਪਰ ਧੁੱਪ ਵੀ ਹੈ, ਬਹੁਤ ਵਧੀਆ ਲੱਗਿਆ, ਇੰਜੋਏ ਕੀਤਾ। ਤੇ ਲਓ ਜੀ, ਸੰਡੇ ਦੇ ਦਿਨ ਕਰਕੇ ਅੱਜ ਥੋੜ੍ਹਾ ਜਿਹਾ ਸਾਰੇ ਜਣੇ ਲੇਟ ਉੱਠਦੇ ਨੇ। ਤੇ ਲਓ ਜੀ, ਇੱਧਰ ਆਪਾਂ ਨੇ ਕਰਤੀ ਸਾਫ਼ ਸਫਾਈ, ਨਹਾ ਕੇ ਆਪਾਂ ਆ ਗਏ। ਉਸ ਤੋਂ ਬਾਅਦ ਫਿਰ ਮੈਂ ਖਾਣਾ ਵਗੈਰਾ ਖਾ ਕੇ ਫਿਰ ਮੈਂ ਕਰੂੰਗੀ ਜੀ ਪਾਠ। ਪਾਠ ਕਰਨ ਤੋਂ ਬਾਅਦ ਫਿਰ ਆਪਾਂ ਦਿਨ ਦੀ ਸ਼ੁਰੂਆਤ ਸਾਰੀ ਕਰਦੇ ਹਾਂ ਜੀ। ਲਓ ਜੀ, ਤੇ ਇੱਧਰ ਤੁਸੀਂ ਦੇਖੋ, ਆਪਾਂ ਆ ਗਏ ਜੀ ਹੁਣ ਛੱਤ ਪਰ। ਆਪਾਂ ਨੇ ਪਿਆਜ਼, ਲਸਣ ਵਗੈਰਾ ਛਿੱਲ ਕੇ ਰੱਖ ਲੈਣਾ, ਇਹਦੀ ਵੀਡੀਓ ਮੈਂ ਤੁਹਾਨੂੰ ਦਿਖਾਉਂਗੀ। ਤੇ ਇੱਧਰ ਪਾਪਾ ਜੀ ਲੱਗ ਗਏ ਮੇਰੇ ਨਾਲ ਹੈਲਪ ਕਰਾਉਣ ਵਾਸਤੇ। ਤੇ ਪਾਪਾ ਜੀ ਕਹਿੰਦੇ, ਲਿਆਓ ਮੈਂ ਛਿੱਲਦਾ ਮਟਰ, ਤੇ ਮੇਰਾ ਵੀ ਕਹਿੰਦੇ ਦਿਲ ਲੱਗਿਆ ਰਹੂਗਾ ਜੀ। ਤੇ ਲਓ ਜੀ, ਇੱਧਰ ਆ ਗਏ ਸਾਡੇ ਪੜੋਸੀਆਂ ਦੇ ਨਿਆਣੇ, ਇਹਦੇ ਪਾਪਾ ਨੂੰ ਕਹਿ ਰਹੇ ਨੇ ਕਿ ਵੀ ਤੁਸੀਂ ਸਾਨੂੰ ਪਤੰਗ ਚੜ੍ਹਾ ਕੇ ਦਿਖਾਓ, ਕਿਉਂਕਿ ਪਤੰਗ ਬਹੁਤ ਬੱਚੇ ਸਾਰੇ ਇੰਜੋਏ ਕਰਦੇ ਨੇ। ਤੇ ਸਪੈਸ਼ਲੀ ਸਾਰੇ ਬੱਚੇ ਦੇਖੋ ਜੀ, ਇੱਧਰ ਸਾਡੀ ਵੀ ਪਤੰਗ ਚੜ੍ਹਨ ਲੱਗੀ ਹੈ ਜੀ ਹੁਣ। ਥੋੜ੍ਹੀ ਜਿਹੀ ਉਹ ਔਖੀ ਚੜ੍ਹੀ, ਪਰ ਚਲੋ ਚੜ੍ਹ ਗਈ। ਇੱਧਰ ਜੀ ਸਾਡੇ ਪੜੋਸੀਆਂ ਦੇ ਸੀਗਾ ਅਖੰਡ ਪਾਠ, ਤੇ ਸਾਰਾ ਦਿਨ ਇੱਥੇ ਬੜੀ ਸੋਹਣੀ ਰੌਣਕ ਲੱਗਦੀ ਰਹੀ ਦੋ ਤਿੰਨ ਦਿਨ। ਤੇ thank you Baba ji. ਤੇ ਇੰਨੀ ਨੇੜੇ ਤੇ ਆ ਕੇ ਅਸੀਂ ਤੁਹਾਡੇ ਕੋਲੇ ਨਹੀਂ ਆ ਸਕੇ, ਚਲੋ ਕੋਈ ਨਹੀਂ। ਇੱਧਰ ਤੇ ਲਓ ਜੀ, ਹੁਣ ਚੱਲੇ ਇਹਨਾਂ ਦੇ ਅਖੰਡ ਪਾਠ ਦਾ ਭੋਗ ਲਿਆ ਜੀ ਪੈ। ਮੀਂਹ ਨੇ ਬਹੁਤ ਖਰਾਬ ਕਰਤਾ ਸੀਗਾ ਕੰਮ ਇਹਨਾਂ ਦਾ, ਬਹੁਤ ਜ਼ਿਆਦਾ। ਤੇ ਲਓ ਜੀ, ਹੁਣ ਆਪਣੇ ਬਾਬਾ ਜੀ ਜਾਣਗੇ ਜੀ ਆਪਣੇ ਘਰ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰਾ ਦਿਨ ਦਿਖਾਉਂਦੇ। ਤੇ ਬਾਬਾ ਜੀ ਦਾ ਪ੍ਰਕਾਸ਼ ਹੋ ਗਿਆ ਜੀ ਅੰਦਰ। ਦੇਖੋ ਗੱਡੀ ਦੇ ਵਿੱਚ ਬਹੁਤ ਸੋਹਣੀ ਲੱਗਦੀ ਹੈ ਜੀ ਇਹ ਗੱਡੀ ਦੇ ਵਿੱਚ, ਜਦੋਂ ਸਾਡੇ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਇਸ ਤਰੀਕੇ ਨਾਲ ਇੱਜ਼ਤ ਨਾਲ ਲੈ ਕੇ ਜਾਂਦੇ ਨੇ। ਤੇ ਇੱਧਰ ਆ ਗਿਆ ਜੀ, ਹੋ ਗਿਆ ਆਪਣਾ ਟਾਈਮ। ਆਪਾਂ ਲੱਗੇ ਜੀ ਥੋੜ੍ਹੀ ਜਿਹੀ ਪੰਜੀਰੀ ਬਣਾਉਣ। ਆਪਣੇ ਕੋਲ ਮਟੀਰੀਅਲ ਬਹੁਤ ਸਾਰਾ ਪਿਆ ਸੀਗਾ, ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਠੰਡ ਦੁਬਾਰਾ ਤੋਂ ਆ ਗਈ, ਆਪਾਂ ਥੋੜ੍ਹੀ ਜਿਹੀ ਪੰਜੀਰੀ ਹੋਰ ਰਲਾ ਲਈਏ।
ਤੇ ਕਿਸ਼ਮਿਸ਼ ਵਗੈਰਾ ਸਾਰਾ ਸਮਾਨ ਆਪਾਂ ਨੇ ਰੋਸਟ ਵਗੈਰਾ ਕਰਕੇ ਫਿਰ ਆਪਾਂ ਕਰਦੇ ਹਾਂ। ਇਹ ਕਿੱਲੋ ਘੀ ਹੈ, ਇਹ ਸ਼ੱਕਰ ਹੈ, ਆਪਾਂ ਸ਼ੱਕਰ ਪਾ ਕੇ ਬਣਾਵਾਂਗੇ ਜੀ। ਤੇ ਇਹਨਾਂ ਨੂੰ ਹੁਣ ਆਪਾਂ ਰੋਸਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਟਾ ਵਗੈਰਾ ਉਹਦੇ ਵਿੱਚ ਪਾ ਲਈਏ। ਤੇ ਪਰ ਆਪਾਂ ਨੇ ਕੜਾਹੀ ਹੁਣ ਲਈ ਜੀ ਚੜ੍ਹਾ, ਤੇ ਆਟਾ ਵਗੈਰਾ ਪਾ ਕੇ ਸਾ ਸਾਰਾ ਆਪਾਂ ਕੜਾਹੀ ਦੇ ਵਿੱਚ ਇਹਨੂੰ ਬਣਾਉਂਦੇ ਆ ਜੀ। ਤੇ ਬਹੁਤ ਵਧੀਆ ਪੰਜੀਰੀ ਬਣ ਕੇ ਤਿਆਰ ਹੁੰਦੀ ਹੈ ਜੀ। ਇਹ ਆਟਾ ਹੈ ਜੀ, ਥੋੜ੍ਹਾ ਜਿਹਾ ਮੈਨੂੰ ਆਟਾ ਘੱਟ ਲੱਗਿਆ, ਬਾਅਦ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਆਟਾ ਫੇਰ ਰਲਾਇਆ ਕਿਉਂਕਿ ਘਿਓ ਜ਼ਿਆਦਾ ਸੀਗਾ ਤੇ ਆਟਾ ਆਪਣੇ ਕੋਲ ਘੱਟ ਸੀਗਾ। ਤੇ ਲਓ ਜੀ, ਇੱਧਰ ਆਪਾਂ ਲੱਗੇ ਰਲਾਉਣ ਪੰਜੀਰੀ ਥੋੜ੍ਹੀ ਜਿਹੀ ਇੱਕ ਹੋਰ। ਤੇ ਸਿੰਪਲ ਤਰੀਕੇ ਨਾਲ ਬਣਾਵਾਂਗੇ, ਜ਼ਿਆਦਾ ਆਪਾਂ ਦਵਾਈਆਂ ਵਗੈਰਾ ਨਹੀਂ ਪਾਉਣੀਆਂ ਹੈਗੀਆਂ ਜੀ। ਤੇ ਦਵਾਈਆਂ ਦੇ ਨਾਲ ਫਿਰ ਥੋੜ੍ਹਾ ਜਿਹਾ ਜ਼ਿਆਦਾ ਉਹ ਹੋ ਜਾਂਦਾ ਹੈ ਜੀ, ਸਰਦੀ ਜ਼ਿਆਦਾ ਹੋਵੇ ਨਾ ਫਿਰ ਚਲੋ ਚੱਲ ਜਾਂਦੀਆਂ ਦਵਾਈਆਂ ਵਗੈਰਾ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨੂੰ ਬਣਾਉਣਾ ਦੱਸਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਦੇਖ ਰਹੇ ਹੋ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਨਾਲ ਦੀ ਨਾਲ ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਤੇ ਮੇਰੇ ਭੈਣ ਭਰਾ ਨੇ ਲਾਈਕ ਕਰਨਾ ਭੁੱਲ ਜਾਂਦੇ ਨੇ, ਤੇ ਛੋਟਾ ਜਿਹਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾ, ਆਪਾਂ ਨੇ ਕਮੈਂਟ ਆਫ ਨਹੀਂ ਜੀ ਕੀਤੇ ਹੋਏ। ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਹੈ ਤੁਸੀਂ ਜ਼ਰੂਰ ਦੱਸਿਆ ਕਰੋ ਜੀ, ਤੇ ਨਾਲੇ ਆਪਣਾ ਸੁਝਾਅ ਜ਼ਰੂਰ ਦਿਆ ਕਰੋ ਵੀ ਮੈਂ ਕਿੱਦਾਂ ਵੀਡੀਓ ਬਣਾਵਾਂ ਤੇ ਕੀ ਕੀ ਕਿਹੜੀ ਕਿਹੜੀ ਚੀਜ਼ ਦੀ ਵੀਡੀਓ ਬਣਾਵਾਂ ਮੈਂ। ਤੇ ਸਾਰੇ ਭੈਣ ਭਰਾ ਮੈਨੂੰ ਦੱਸਿਆ ਕਰੋ ਜੀ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀਆਂ, ਵਿੱਚ ਆਉਣਾ ਹੈ ਜਾਂ ਨਹੀਂ ਆਉਣਾ, ਕਿੱਦਾਂ ਜਿਸ ਤਰ੍ਹਾਂ ਵੀ ਲੱਗਦਾ ਤੁਹਾਨੂੰ ਮੈਨੂੰ ਜ਼ਰੂਰ ਦੱਸਿਆ ਕਰੋ ਜੀ। ਤੇ ਹੁਣ ਇੱਧਰ ਆਪਣਾ ਥੋੜ੍ਹਾ ਜਿਹਾ ਆਟਾ ਆਪਾਂ ਰੋਸਟ ਕਰ ਲਈਏ। ਰੋਸਟ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਸਮਾਨ ਹੈ ਸਾਰਾ ਇਹਨੂੰ ਵੀ ਰੋਸਟ ਕਰ ਲੈਣਾ ਆਪਾਂ ਨੇ, ਜਿੰਨਾ ਵੀ ਸਮਾਨ ਹੈ। ਵੈਸੇ ਤਾਂ ਚਲੋ ਵੀਡੀਓਜ਼ ਬਹੁਤ ਪਾਈਆਂ ਹੋਈਆਂ ਨੇ ਜੀ ਲੋਕਾਂ ਨੇ, ਆਪਣਾ ਆਪਣਾ ਥੋੜ੍ਹਾ ਜਿਹਾ ਤਰੀਕਾ ਹੁੰਦਾ ਹੈ ਜੀ ਦੇਖੋ ਬਣਾਉਣ ਦਾ। ਤੇ ਚਲੋ ਮੇਰੀਆਂ ਪਹਿਲਾਂ ਵੀ ਵੀਡੀਓ ਪਈਆਂ ਹੋਈਆਂ ਨੇ ਜੀ ਪਿੰਨੀਆਂ ਦੀਆਂ, ਤੇ ਹੁਣ ਆਪਾਂ ਦੁਬਾਰੇ ਬਣਾਵਾਂਗੇ ਤੇ ਅੱਗੇ ਅੱਗੇ ਆਪਾਂ ਹੋਰ ਵੀ ਵੀਡੀਓ ਪਾਵਾਂਗੇ, ਤੁਹਾਡੇ ਨਾਲ ਰੋਜ਼ ਸ਼ੇਅਰ ਕਰਿਆ ਕਰਾਂਗੇ ਜੀ। ਸ਼ਾਮ ਨੂੰ ਮੇਰੀ ਕਰੀਬ ਅੱਠ ਵਜੇ ਵੀਡੀਓ ਆਇਆ ਕਰੂਗੀ ਜੀ। ਸਾਰੇ ਜਣੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਿਆ ਕਰੋ ਜੇਕਰ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਨੇ। ਤੇ ਲਓ ਜੀ, ਹੁਣ ਆਪਣਾ ਆਟਾ ਹੋ ਰਿਹਾ ਜੀ ਥੋੜ੍ਹਾ ਜਿਹਾ ਰੋਸਟ। ਇਹਨੂੰ ਆਪਾਂ ਬਿਲਕੁਲ ਡਾਰਕ ਬਰਾਊਨ ਨਹੀਂ ਕਰਾਂਗੇ ਜੀ, ਥੋੜ੍ਹਾ ਜਿਹਾ ਘੱਟ ਹੀ ਬਰਾਊਨ ਕਰਾਂਗੇ ਜੀ ਇਹਨੂੰ, ਥੋੜ੍ਹਾ ਜਿਹਾ ਆਪਾਂ ਲਾਈਟ ਬਰਾਊਨ ਰੱਖਾਂਗੇ। ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਦੂਜਾ ਸਮਾਨ ਵੀ ਆਪਾਂ ਰੋਸਟ ਕਰਦੇ ਹਾਂ ਜੀ। ਰੋਸਟ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਆਪਾਂ ਪੀਸਦੇ ਹਾਂ। ਪੀਸਣ ਤੋਂ ਬਾਅਦ ਫਿਰ ਆਪਾਂ ਸਾਰੇ ਇਹਦੇ ਵਿੱਚ ਮਟੀਰੀਅਲ ਰਲਾਵਾਂਗੇ ਜੀ। ਤੇ ਇੱਧਰ ਆਪਾਂ ਲੱਗੇ ਹੋਏ ਜੀ ਗੈਸ ਤੇਜ਼ ਕਰਕੇ ਫੁੱਲ, ਤੇ ਇਹਨਾਂ ਨੂੰ ਵੀ ਨਾਲ ਦੀ ਨਾਲ ਰੋਸਟ ਕਰ ਲੈਂਦੇ। ਘੱਟ ਤੋਂ ਘੱਟ ਅਸੀਂ ਪੰਦਰਾਂ ਮਿੰਟ ਦੇ ਵਿੱਚ ਹੀ ਵੀਡੀਓ, ਪੰਦਰਾਂ ਮਿੰਟ ਦੇ ਵਿੱਚ ਹੀ ਆਪਾਂ ਨੇ ਰਲਾਈ ਹੈ ਜੀ ਪੰਜੀਰੀ। ਬਹੁਤ ਜ਼ਿਆਦਾ ਟਾਈਮ ਨਹੀਂ ਜੀ ਲੱਗਦਾ, ਘੋਲ ਨਾ ਕਰਿਆ ਕਰੋ ਜੀ, ਬੱਚਿਆਂ ਲਈ ਜ਼ਰੂਰ ਬਣਾਇਆ ਕਰੋ।
ਤੇ ਹੁਣ ਆਪਾਂ ਇਹਨਾਂ ਨੂੰ ਰੋਸਟ ਕਰਨ ਤੋਂ ਬਾਅਦ ਬਾਹਰ ਕੱਢ ਲਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਬਦਾਮ ਵਗੈਰਾ ਇਹ ਵੀ ਰੋਸਟ ਕਰਾਂਗੇ। ਇਹਨਾਂ ਪੀਸਣ ਦੇ ਵਿੱਚ ਆਸਾਨੀ ਹੋ ਜਾਂਦੀ ਹੈ ਜੀ, ਬਿਲਕੁਲ ਆਸਾਨ ਤਰੀਕੇ ਨਾਲ ਪੀਸ ਹੋ ਜਾਂਦੇ। ਇਹਦੇ ਵਿੱਚੋਂ ਜਿਹੜੀ ਨਮੀ ਜਿਹੀ ਆ ਨਾ, ਉਹ ਥੋੜ੍ਹੀ ਜਿਹੀ ਖਤਮ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਆਪਾਂ ਜੇਕਰ ਰੋਸਟ ਕਰਕੇ ਬਣਾਵਾਂਗੇ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ ਇੱਧਰ ਆਟੇ ਦਾ ਉਹ, ਤੇ ਇਹਨਾਂ ਨੂੰ ਦੇਖ ਸਕਦੇ, ਦੇਖੋ ਤੁਸੀਂ ਥੋੜ੍ਹਾ ਭੰਨ ਕੇ ਦੇਖ ਲਿਆ ਕਰੋ ਜੀ, ਜਦੋਂ ਇਹ ਬਿਲਕੁਲ ਰੋਸਟ ਹੋ ਗਏ। ਇੱਧਰ ਆਪਣਾ ਆਟਾ ਵੀ ਹੋ ਚੱਲਿਆ, ਆਟੇ ਨੂੰ ਆਪਾਂ ਕੱਢਾਂਗੇ ਜੀ ਵਿੱਚ ਹੁਣ ਉਹਦੇ ਵਿੱਚ ਪਰਾਤ 'ਚ ਕੱਢ ਲਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਸ ਵਿੱਚ ਘਿਓ ਪਾਵਾਂਗੇ। ਤੇ ਸਾਰੇ ਭੈਣ ਭਰਾ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਨੂੰ ਕਾਫੀ ਟਾਈਮ ਹੋ ਗਿਆ ਆਪਣਾ ਆਲਰੇਡੀ, ਤੇ ਹੋਰ ਕ੍ਰਾਈਟੇਰੀਆ ਹੁੰਦਾ ਹੈ ਜੀ, ਉਹ ਵੀ ਪੂਰਾ ਕਰਨਾ ਹੁੰਦਾ। ਚਲੋ, ਤੇ ਸਪੋਰਟ ਜ਼ਰੂਰ ਕਰਿਆ ਕਰੋ, ਸਾਰੇ ਭੈਣ ਭਾਈਆਂ ਅੱਗੇ ਬੇਨਤੀ ਹੈ ਜੀ। ਤੇ ਹੁਣ ਆਪਣਾ ਇਹ ਵੀ ਰੋਸਟ ਹੋ ਗਿਆ। ਉਸ ਤੋਂ ਬਾਅਦ ਫਿਰ ਆਪਾਂ ਆਟੇ ਨੂੰ ਕੱਢਦੇ ਹਾਂ ਜੀ। ਹੁਣ ਇਸ ਵਿੱਚ ਪਾਉਂਦੇ ਹਾਂ ਆਪਾਂ ਘਿਓ, ਤੇ ਘਿਓ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਦਿਖਾਉਂਦੇ ਹਾਂ ਜੀ ਅਗਲਾ ਪ੍ਰੋਸੈਸ ਕਿਆ ਹੈ। ਵੈਸੇ ਤਾਂ ਚਲੋ ਜੇ ਤੁਸੀਂ ਥੋੜ੍ਹਾ ਰਲਾਉਣਾ ਹੋਵੇ ਤਾਂ ਛੋਟੀ ਪਰਾਤ, ਛੋਟਾ ਵੀ ਤੁਸੀਂ ਭਾਂਡਾ ਲੈ ਸਕਦੇ ਹੋ। ਮੇਰੇ ਕੋਲ ਇਹ ਵੱਡੀ ਪਰਾਤ ਉਹ ਹੈ, ਕੜਾਹੀ ਹੈ, ਇਸੇ ਦੇ ਵਿੱਚ ਬਣਾਉਣਾ ਪੈਂਦਾ ਹੈ ਜੀ ਮੈਨੂੰ, ਤੇ ਤਾਂ ਕਰਕੇ। ਤੇ ਆਪਾਂ ਨੇ ਪਿਛਲੀ ਵੀਡੀਓ ਨਹੀਂ ਬਣਾਈ, ਪਿਛਲੀ ਵੀਡੀਓ ਵੀ ਆਪਾਂ ਨੇ ਘਿਓ ਤਾਂ ਰਲਾਇਆ ਸੀਗਾ, ਇਹ ਉਹਦੇ ਵਿੱਚੋਂ ਹੀ ਬਚਿਆ ਹੋਇਆ ਸੀਗਾ ਸਮਾਨ। ਤੇ ਲਓ ਜੀ, ਇੱਧਰ ਬੇਟੀ ਨੇ ਆ ਕੇ ਸਾਰਾ ਸਮਾਨ ਮੈਨੂੰ ਪੀਸ ਕੇ ਫੜਾ ਰਹੀ ਹੈ ਜੀ। ਨਾਲ ਦੀ ਨਾਲ ਆਪਾਂ ਹੁਣ ਇਹਦੇ ਵਿੱਚ ਪਾ ਲਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਨੇ ਪਾ ਲਿਆ ਇਹਦੇ ਵਿੱਚ ਘਿਓ। ਘਿਓ ਜਿੱਦਾਂ ਫਰਿੱਜ ਵਿੱਚ ਰੱਖਿਆ ਹੋਇਆ ਸੀਗਾ ਉੱਦਾਂ ਹੀ ਹੋ ਗਿਆ, ਇਹ ਉੱਦਾਂ ਹੀ ਜੰਮ ਗਿਆ। ਤੇ ਹੁਣ ਆਪਾਂ ਇਹਨੂੰ ਬਾਹਰ ਕੱਢਦੇ, ਬਾਹਰ ਕੱਢ ਕੇ ਤੇ ਇਹਦਾ ਆਪਾਂ ਗਰਮ ਹੋਣ ਦਾ ਵੇਟ ਕਰਦੇ ਹਾਂ ਜੀ। ਇਹਨੂੰ ਟਾਈਮ ਬਹੁਤ ਲੱਗਿਆ ਜੀ ਗਰਮ ਹੋਣ ਲਈ, ਤੇ ਥੋੜ੍ਹਾ ਜਿਹਾ ਆਪਾਂ ਨੇ ਘਿਓ ਐਕਸਟਰਾ ਹੀ ਪਾ ਲਿਆ ਜੀ। ਦੇਖਦੇ ਹਾਂ ਹੁਣ ਗਰਮ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਵਿੱਚ ਪਾਵਾਂਗੇ ਇਹਦੇ ਵਿੱਚ ਸ਼ੱਕਰ। ਤੇ ਥੋੜ੍ਹਾ ਜਿਹਾ ਆਪਾਂ ਘਿਓ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਪਰ ਇਹ ਨਹੀਂ ਹੋਇਆ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਸ਼ੱਕਰ ਪਾਵਾਂਗੇ। ਸ਼ੱਕਰ ਨੂੰ ਥੋੜ੍ਹਾ ਜਿਹਾ ਆਪਾਂ ਘੋਲਦੇ ਹਾਂ ਜੀ। ਜੇਕਰ ਇਹਦਾ ਜ਼ਿਆਦਾ ਵੱਤ ਚੜ੍ਹ ਜੇ ਨਾ, ਤਾਂ ਫਿਰ ਇਹ ਚਿੜੀ ਚਿੜੀ ਹੋ ਜਾਂਦੀ ਹੈ, ਇਸ ਲਈ ਇਹਨੇ ਥੋੜ੍ਹਾ ਜਿਹਾ ਹੀ ਰੋਸਟ ਕਰਿਆ ਸੀ। ਥੋੜ੍ਹਾ ਜਿਹਾ ਰੋਸਟ ਕਰਨ ਤੋਂ ਬਾਅਦ ਫਿਰ ਇਸ ਵਿੱਚ ਆਪਾਂ ਨੇ ਦੂਜਾ ਸਮਾਨ ਸਾਰਾ ਹੀ ਪਾ ਦੇਣਾ ਜੀ, ਜਿੰਨਾ ਵੀ ਸਮਾਨ ਇਹਦੇ ਵਿੱਚ ਹੈਗਾ ਹੈ। ਤੇ ਲਓ ਜੀ, ਹੁਣ ਸ਼ੱਕਰ ਆਪਣੀ ਹੋ ਗਈ ਜੀ ਐਨ ਉਹਦੇ ਵਿੱਚ ਮੈਲਟ ਹੋ ਗਈ। ਇਹ ਆਪਾਂ ਨੇ ਜਿੰਨਾ ਵੀ ਆਪਣਾ ਸਮਾਨ ਸੀਗਾ ਸਾਰਾ ਹੀ ਆਪਾਂ ਨੇ ਇਹਦੇ ਵਿੱਚ ਪਾਤਾ। ਤੇ ਹੁਣ ਪਿੰਨੀਆਂ ਬਣਾਉਣ ਦੀ ਆਪਾਂ ਕੋਸ਼ਿਸ਼ ਕਰਦੇ, ਵੈਸੇ ਤਾਂ ਆਪਾਂ ਨੇ ਕੀ ਐਦਾਂ ਹੀ ਰੱਖਣਾ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਆਪਾਂ ਨੂੰ ਨਾ ਗਰਮ ਕਰਨ ਦਾ ਸੁਖਾ ਸੁਖਾਲਾ ਰਹਿੰਦਾ ਹੈ ਜੀ। ਲਓ ਜੀ, ਇਹਦੇ ਵਿੱਚ ਗੱਠਾਂ ਨਾ ਪੈਣ, ਥੋੜ੍ਹਾ ਜਿਹਾ ਆਪਾਂ ਨੇ ਇਹਨੂੰ ਵੀ ਰੋਸਟ ਕੀਤਾ। ਮੈਂ ਥੋੜ੍ਹਾ ਜਿਹਾ ਸ਼ਾਰਟ ਕਰਕੇ ਵੀਡੀਓ ਬਣਾਈਆਂ ਹੋਈਆਂ ਨੇ ਜੀ। ਤੇ ਹੁਣ ਇਸ ਤੋਂ ਬਾਅਦ ਫਿਰ ਆਪਾਂ ਨੇ ਇਸ ਵਿੱਚ ਪਾਤਾ ਜੀ ਆਟਾ। ਇਹ ਮੈਂ ਤਾਂ ਥੋੜ੍ਹਾ ਜਿਹਾ ਘੱਟ ਰੋਸਟ ਕੀਤਾ ਕਿਉਂਕਿ ਆਪਾਂ ਨੇ ਇਸ ਵਿੱਚ ਪਹਿਲਾਂ ਹੀ ਇਹਨਾਂ ਨੂੰ ਰੋਸਟ ਕੀਤਾ ਹੋਇਆ ਸੀਗਾ, ਗਰਮ ਆਪਾਂ ਨੇ ਜ਼ਿਆਦਾ ਉਹਨਾਂ ਨੂੰ ਕਰ ਲਿਆ ਸੀਗਾ।
ਤੇ ਲਓ ਜੀ, ਇੱਧਰ ਆਪਾਂ ਨੇ ਆਟਾ ਪਾਤਾ। ਘਿਓ ਆਪਣੇ ਕੋਲੇ ਜ਼ਿਆਦਾ ਸੀਗਾ ਤੇ ਆਟਾ ਆਪਾਂ ਨੇ ਘੱਟ ਪਾਇਆ। ਥੋੜ੍ਹਾ ਜਿਹਾ ਆਟਾ ਆਪਾਂ ਬਾਅਦ ਦੇ ਵਿੱਚ ਵੀ ਇਹਦੇ ਵਿੱਚ ਰਲਾ ਸਕਦੇ ਹਾਂ ਜੀ, ਕੋਈ ਚੱਕਰ ਨਹੀਂ ਹੁੰਦਾ ਹੈਗਾ। ਤੇ ਹੁਣ ਇਹਨੂੰ ਉਤਾਰ ਲਈਏ ਆਪਾਂ ਥੱਲੇ। ਗੈਸ ਕਰ ਦੇਣਾ ਇੱਥੇ ਆਪਾਂ ਨੇ ਬੰਦ। ਬੰਦ ਕਰਨ ਤੋਂ ਬਾਅਦ ਹੁਣ ਆਪਾਂ ਲੈ ਕੇ ਚੱਲਦੇ ਹਾਂ ਇਹਨੂੰ ਨੀਚੇ, ਤਾਂ ਕਿ ਆਪਾਂ ਨੂੰ ਗੈਸ ਦੇ ਉੱਪਰੋਂ ਰਲਾਉਣ ਦਾ, ਕਰਨ ਦਾ ਕੋਈ ਦਿੱਕਤ ਨਾ ਆਵੇ ਜੀ। ਤੇ ਹੁਣ ਆਪਾਂ ਨੇ ਨੀਚੇ ਲਿਆ ਰੱਖ ਜੀ ਇਹ ਫਰਸ਼ ਤੇ। ਤੇ ਦੇਖੋ, ਦੇਖ ਸਕਦੇ ਹੋ ਕਿੰਨੀ ਸੋਹਣੀ ਪੰਜੀਰੀ ਰਲੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।